ਪੰਜਾਬ 'ਚ ਪਰਸੋਂ ਵੋਟਾਂ ਤੇ ਅੱਜ ਈਡੀ ਨੇ ਇੱਕ ਵੱਡੀ ਕਾਰਵਾਈ ਕਰ ਦਿੱਤੀ ਆ। ਪੰਜਾਬ ਦੇ ਵਿੱਚ ਚੋਣ ਜਾਬਤਾ ਦੌਰਾਨ ਵੀ ਗੈਰ ਕਾਨੂੰਨੀ ਮਾਈਨਿੰਗ ਇੰਨੀ ਹੋ ਰਹੀ ਸੀ ਕਿ ਸਰਕਾਰ ਤੇ ਚੋਣ ਕਮਿਸ਼ਨ ਚੁੱਪ ਸਨ, ਸੁੱਤੇ ਪਏ ਸਨ, ਪਰ ਇਸੇ ਦੌਰਾਨ ਈਡੀ ਨੇ ਇੱਕ ਵੱਡਾ ਐਕਸ਼ਨ ਕਰ ਦਿੱਤਾ। ਤੇਰਾਂ ਜਗ੍ਹਾ ਛਾਪੇ ਮਾਰੇ ਗਏ ਨੇ ਤੇ ਤਿੰਨ ਕਰੋੜ ਰੁਪਈਆ ਵੀ ਬਰਾਮਦ ਕੀਤਾ ਗਿਆ ਤੇ ਪੰਜਾਬ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ। ਈਡੀ ਦੀ ਵੱਡੀ ਕਾਰਵਾਈ ਤਹਿਤ ਤਿੰਨ ਕਰੋੜ ਰੁਪਏ ਬਰਾਮਦ ਕੀਤੇ ਗਏ ਨੇ, ਉੱਥੇ ਕੀਤੇ ਗਏ ਨੇ ਜਿੱਥੇ ਈਡੀ ਵੱਲੋਂ ਕੁਰਕ ਕੀਤੀ ਗਈ ਜ਼ਮੀਨ 'ਚ ਵੀ ਮਾਈਨਿੰਗ ਹੋ ਰਹੀ ਸੀ। ਹਾਲਾਂਕਿ ਇਸ ਮਸਲੇ ਦੇ ਵਿੱਚ ਰੋਪੜ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਹਾਈ ਕੋਰਟ ਦੇ ਵਿੱਚ ਵੀ ਥੂ ਥੂ ਹੋਈ ਸੀ, ਲੇਕਿਨ ਉੱਥੋਂ ਦੇ ਨਿਕੰਮੇ ਅਫਸਰਾਂ ਦੇ ਕਾਰਨ ਗੈਰ ਕਾਨੂੰਨੀ ਮਾਈਨਿੰਗ ਨਹੀਂ ਰੁਕੀ, ਜਿਸ ਦੇ ਚੱਲਦਿਆਂ ਹੁਣ ਈਡੀ ਨੇ ਛਾਪਾ ਮਾਰਿਆ, ਕਾਰਵਾਈ ਵੱਡੀ ਕੀਤੀ ਆ ਤੇ ਸਰਕਾਰ ਹੁਣ ਭੱਜ ਦੌੜ ਸਰਕਾਰ ਦੇ ਵਿੱਚ ਮੱਚ ਗਈ ਆ। ਇੱਕ ਜੂਨ ਨੂੰ ਪੰਜਾਬ ਵਿੱਚ ਵੋਟਾਂ ਵੋਟਾਂ ਤੋਂ ਦੋ ਦਿਨ ਪਹਿਲਾਂ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇੱਕ ਵੱਡਾ ਐਕਸ਼ਨ ਲਿਆ। ਜਲੰਧਰ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਨੇ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਰੋਪੜ ਅਤੇ ਹੁਸ਼ਿਆਰਪੁਰ ਦੇ ਵਿੱਚ ਤੇਰਾਂ ਜਗ੍ਹਾ ਤੇ ਛਾਪੇ ਮਾਰੇ ਨੇ ਔਰ ਇੱਥੋਂ ਤਿੰਨ ਕਰੋੜ ਰੁਪਏ ਵੀ ਜ਼ਬਤ ਕੀਤੇ ਨੇ। ਜੋ ਜਾਣਕਾਰੀ ਹੁਣ ਤੱਕ ਮਿਲੀ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਗੈਰ ਕਾਨੂੰਨੀ ਮਾਈਨਿੰਗ ਕੀਤੀ ਗਈ ਆ। ਇਹ ਈਡੀ ਵੱਲੋਂ ਜਿਹੜੀ ਜ਼ਮੀਨ ਜ਼ਬਤ ਕੀਤੀ ਗਈ ਸੀ, ਉੱਥੇ ਲੋਕ ਪੁਲਿਸ ਪ੍ਰਸ਼ਾਸਨ ਨਾਲ, ਸਰਕਾਰਾਂ ਨਾਲ ਮਿਲ ਕੇ ਮਾਈਨਿੰਗ ਕਰ ਰਹੇ ਸੀ। ਇਹ ਜ਼ਮੀਨ ਡਰੱਗ ਸਮਗਲਿੰਗ ਦੇ ਵਿੱਚ ਜੁੜੇ ਵੱਡੇ ਤਸਕਰ ਜਗਦੀਸ਼ ਸਿੰਘ ਉਰਫ ਭੋਲਾ ਨੇ ਮਨੀ ਲਾਂਡਰਿੰਗ ਦੀ ਜਾਂਚ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਸੀ ਤੇ ਫਿਰ ਈਡੀ ਨੇ ਉਹ ਜ਼ਮੀਨ ਜ਼ਬਤ ਇਸ ਕਰਕੇ ਕਰ ਲਈ ਸੀ ਕਿ ਈਡੀ ਨੂੰ ਲੱਗਾ ਕਿ ਭੋਲੇ ਨੇ ਡਰੱਗ ਮਨੀ ਦੇ ਨਾਲ ਹੀ ਇਹ ਜ਼ਮੀਨ ਖਰੀਦੀ ਸੀ। ਹਾਲਾਂਕਿ ਬਾਅਦ ਦੇ ਵਿੱਚ ਇਹ ਇੱਥੇ ਗੈਰ ਕਾਨੂੰਨੀ ਮਾਈਨਿੰਗ ਹੋ ਹੋਣੀ ਸ਼ੁਰੂ ਹੋ ਗਈ, ਜਿਸ ਦੇ ਚੱਲਦਿਆਂ ਹੁਣ ਈਡੀ ਨੇ ਇੱਥੇ ਰੇਡ ਕੀਤੀ ਹੈ। ਜੋ ਸ਼ੁਰੂਆਤੀ ਤੌਰ ਤੇ ਜਾਣਕਾਰੀ ਮਿਲੀ ਹੈ ਕਿ ਕਥਿਤ ਗੈਰ ਕਾਨੂੰਨੀ ਮਾਈਨਿੰਗ ਮਾਮਲੇ ਵਿੱਚ ਕੁਝ ਦੋਸ਼ੀਆਂ ਨੂੰ ਵੀ ਪੁਲਿਸ ਨੇ, ਈਡੀ ਨੇ ਆਪਣੇ ਨਾਲ ਹਿਰਾਸਤ ਦੇ ਵਿੱਚ ਲੈ ਲਿਆ। ਇਹਦੇ 'ਚ ਕੁਝ ਨਾਮ ਦੱਸੇ ਜਾ ਰਹੇ ਨੇ ਜਿਹੜੇ ਹੁਣ ਤੱਕ ਸਾਹਮਣੇ ਆਏ ਨੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ, ਤੇ ਨਾਲ ਉਹਨਾਂ ਦੇ ਕ੍ਰੈਸ਼ਰ ਤੇ ਹੋਰ ਵੀ ਜਿਹੜੀ ਮਸ਼ੀਨਰੀ ਆ ਉਹ ਵੀ ਜ਼ਬਤ ਕਰਨ ਦੀਆਂ ਖਬਰਾਂ ਹੁਣ ਤੱਕ ਸਾਹਮਣੇ ਆਈਆਂ ਨੇ। ਪੰਜਾਬ ਵਿੱਚ ਭੋਲਾ ਡਰੱਗ ਕੇਸ ਜੁੜੇ ਮਨੀ ਲਾਂਡਰਿੰਗ ਦਾ ਇਹ ਮਾਮਲਾ ਸਾਲ ਦੋ ਹਜ਼ਾਰ ਤੇਰਾਂ ਦੋ ਹਜ਼ਾਰ ਚੌਦਾਂ ਦੇ ਦੌਰਾਨ ਸਾਹਮਣੇ ਆਇਆ ਸੀ। ਇਸ ਤੋਂ ਬਾਅਦ ਈਡੀ ਨੇ ਪੰਜਾਬ ਪੁਲਿਸ ਦੀ ਐਫ ਆਈ ਆਰ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਸੀ। ਜਨਵਰੀ ਵੀਹ ਸੌ ਚੌਦਾਂ ਵਿੱਚ ਜਾਂਚ ਏਜੰਸੀ ਨੇ ਭੋਲਾ ਨੂੰ ਗ੍ਰਿਫਤਾਰ ਕੀਤਾ ਸੀ। ਇਹ case prevention of money laundering ਮਤਲਬ P M L A court ਵਿੱਚ ਚੱਲ ਰਿਹਾ। ਸੁਣਵਾਈ ਦੇ ਦੌਰਾਨ ਸਾਹਮਣੇ ਆਇਆ ਸੀ ਕਿ ਡਰੱਗ ਮਨੀ ਤੋਂ ਜ਼ਮੀਨ ਖਰੀਦੀ ਗਈ ਹੈ। ਬਾਅਦ ਚ ਈਡੀ ਨੇ ਇਹਨੂੰ ਜ਼ਬਤ ਕਰ ਲਿਆ ਸੀ। ਇਸ ਤੋਂ ਬਾਅਦ ਪਤਾ ਚੱਲਾ ਕਿ ਈਡੀ ਵੱਲੋਂ ਜ਼ਬਤ ਕੀਤੀ ਗਈ ਰੋਪੜ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਹੁਣ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਇਸ ਮਸਲੇ ਦੇ ਵਿੱਚ ਰੋਪੜ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੀ ਜਿਹੜੀ ਭੂਮਿਕਾ ਉਹ ਸ਼ੱਕ ਦੇ ਦਾਇਰੇ ਦੇ ਵਿੱਚ ਹੀ। ਉੱਥੋਂ ਕਈ ਐਸਐਸਪੀ ਅਫਸਰ ਵੀ ਬਦਲ ਦਿੱਤੇ ਸੀ। ਹਾਈ ਕੋਰਟ ਝਾੜ ਝੰਬ ਵੀ ਅਫਸਰਾਂ ਨੂੰ ਪਈ ਸੀ ਤੇ ਕਈ ਅਫਸਰ ਆਪਣੇ ਇੱਥੋਂ ਟਰਾਂਸਫਰ ਕਰਵਾ ਕੇ ਦੂਜੇ ਜ਼ਿਲ੍ਹਿਆਂ ਵਿੱਚ ਚਲੇ ਗਏ ਸੀ।
ਹਾਈ ਕੋਰਟ ਨੇ ਇੱਥੋਂ ਤੱਕ ਪੁੱਛ ਲਿਆ ਸੀ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਦੱਸਿਆ ਜਾਵੇ ਕਿ ਕਿੰਨੇ ਮੁਕੱਦਮੇ ਦਰਜ ਹੋਏ ਨੇ, ਕਿਉਂਕਿ ਅਕਸਰ ਇਹ ਰੋਪੜ ਪੁਲਿਸ ਕੀ ਕਰਦੀ ਸੀ ਕਿ ਡਰਾਈਵਰਾਂ ਤੇ ਮਸ਼ੀਨਰੀ ਤੇ ਕੇਸ ਰਜਿਸਟਰ ਕਰ ਦਿੰਦੀ ਸੀ, ਜਦ ਕਿ ਜਿਹੜੇ ਕਰੋੜਾਂ ਮਸ਼ੀਨਰੀ ਦੇ ਮਾਲਕ ਨੇ ਉਹਨਾਂ ਤੱਕ ਪੁਲਿਸ ਪਹੁੰਚਦੀ ਨਹੀਂ ਸੀ, ਕਿਉਂਕਿ ਉਹਨਾਂ ਦੇ ਲੋਕਾਂ ਦੇ ਜਿਹੜੇ ਹੱਥ ਨੇ ਉਹ ਵੱਡੇ ਵੱਡੇ ਪੁਲਿਸ ਅਫਸਰਾਂ ਤੇ ਰਾਜਸੀ ਨੇਤਾ ਦੇ ਨਾਲ ਮਿਲੇ ਹੋਏ ਸੀ, ਜਿਸ ਕਰਕੇ ਸਿਰਫ ਗਰੀਬ ਲੋਕਾਂ ਨੂੰ ਹੀ ਗ੍ਰਿਫਤਾਰ ਕੀਤਾ ਜਾ ਰਿਹਾ ਸੀ, ਜਦ ਕਿ ਈਡੀ ਵੱਲੋਂ ਕੁਰਕ ਕੀਤੀ ਗਈ ਜ਼ਮੀਨ ਉਸ ਤੇ ਵੀ ਮਾਈਨਿੰਗ ਹੋ ਰਹੀ ਸੀ। ਹੱਦ ਉਦੋਂ ਹੋਈ ਸੀ ਜਦੋਂ ਮੀਡੀਆ ਦੇ ਨਾਲ ਸਵਾਲ ਜਵਾਬ ਦੇ ਮਸਲੇ ਦੇ ਵਿੱਚ ਪੰਜਾਬ ਦੇ mining mantri chetan singh jouramajra ਹੋਣਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਈਡੀ ਨੂੰ ਖੁਦ ਜ਼ਮੀਨ ਦੀ ਰਾਖੀ ਕਰਨੀ ਚਾਹੀਦੀ ਹੈ, ਜਦ ਕਿ ਸ਼ਾਇਦ ਮੰਤਰੀ ਨੂੰ ਇਹ ਨਹੀਂ ਸੀ ਪਤਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ। ਚਾਹੇ ਰੋਪੜ ਦੀ ਗੱਲ ਕਰ ਲਓ, ਚਾਹੇ ਹੁਸ਼ਿਆਰਪੁਰ ਦੀ ਗੱਲ ਕਰ ਲਓ, ਲਗਾਤਾਰ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਹਾਲਾਂਕਿ ਪਿਛਲੇ ਦਿਨ ਇਹ ਵੀ ਖਬਰਾਂ ਆਈਆਂ ਸੀ ਕਿ ਮਾਈਨਿੰਗ ਵਿਭਾਗ ਦੀ ਟੀਮ ਤੇ ਗੋਲੀਆਂ ਵੀ ਚਲਾਈਆਂ ਗਈਆਂ ਸੀ, ਉਹ ਆਪਣੀ ਜਾਨ ਬਚਾ ਕੇ ਭੱਜੇ ਸੀ। ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰ ਲਿਆ ਸੀ। ਹਾਲਾਂਕਿ ਪੁਲਿਸ ਜਾਣਦੀ ਸੀ ਕਿ ਉਹ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਕੌਣ ਲੋਕ ਨੇ, ਲੇਕਿਨ ਰਾਜਸੀ ਦਬਾਅ ਕਾਰਨ ਕਰਕੇ ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਹੀ ਮੁਕੱਦਮਾ ਦਰਜ ਕਰ ਦਿੱਤਾ, ਜਦਕਿ ਮਹਿਕਮਾ ਸ਼ਿਕਾਇਤ ਕਰਤਾ ਸੀ। ਇਸ ਮਸਲੇ ਦੇ ਪੰਜਾਬ 'ਚ ਚੋਣ ਪ੍ਰਚਾਰ ਖੂਬ ਜ਼ੋਰਾਂ ਤੇ ਆ, ਲੇਕਿਨ ਪੰਜਾਬ ਦੇ ਕਿਸੇ ਵੀ ਮੰਤਰੀ ਜਾਂ ਐਮਐਲਏ ਨੇ ਇਹ ਗੱਲ ਹਜੇ ਤੱਕ ਨਹੀਂ ਕਬੂਲੀ ਕਿ ਪੰਜਾਬ 'ਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਲੇਕਿਨ ਪੰਜਾਬ ਦੇ ਵਿੱਚ ਗੱਲਾਂ ਹੋਰ ਤਰ੍ਹਾਂ ਦੇ ਹੋ ਰਹੀਆਂ, ਡਿਵੈਲਪਮੈਂਟ ਦੇ ਨਾਮ ਤੇ ਇੱਕ ਦੂਜੇ ਨੂੰ ਬਦਨਾਮ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਪਰ ਈਡੀ ਵੱਲੋਂ ਜਿਹੜਾ ਐਕਸ਼ਨ ਕੀਤਾ ਗਿਆ ਉਹਦੇ ਨਾਲ ਪੰਜਾਬ ਸਰਕਾਰ ਵੀ ਸਵਾਲਾਂ ਦੇ ਘੇਰੇ ਵਿੱਚ ਆ ਚੁੱਕੀ ਹੈ ਕਿ ਆਖਰ ਐਡੇ ਪੱਧਰ ਤੇ ਚਾਹੇ ਸ਼ਾਹਕੋਟ ਏਰੀਆ ਦੇ ਵਿੱਚ ਹੋਵੇ, ਚਾਹੇ ਹੁਸ਼ਿਆਰਪੁਰ ਦਾ ਏਰੀਆ ਹੋਵੇ, ਚਾਹੇ ਰੋਪੜ ਦੇ ਏਰੀਆ ਹੋਵੇ, ਮਾਈਨਿੰਗ ਹੋ ਰਹੀ ਆ। ਰੋਪੜ ਦੇ ਵਿੱਚ ਮਾਈਨਿੰਗ ਕੌਣ ਕਰ ਰਹੇ ਨੇ, ਇਹ ਸਭ ਤੋਂ ਵੱਡਾ ਸਵਾਲ ਹੈ ਕਿ ਰੋਪੜ ਦਾ ਪ੍ਰਸ਼ਾਸਨ, ਚਾਹੇ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ, ਇਹਨਾਂ ਅੱਖਾਂ ਤੋਂ ਅੰਨ੍ਹਾ ਨਹੀਂ ਹੋ ਸਕਦਾ ਕਿ ਉਹਨਾਂ ਨੂੰ ਪਤਾ ਨਾ ਲੱਗੇ, ਜਾਂ ਰੋਪੜ ਤੋਂ ਬਾਹਰਲੇ ਲੋਕ ਆ ਕੇ ਮੁਕੱਦਮਾ ਕਰ ਰਹੇ, ਕਾਰਵਾਈ ਕਰ ਰਹੇ ਨੇ, ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ, ਜਾਂ ਫਿਰ ਪੰਜਾਬ ਦੀਆਂ ਰੋਪੜ ਦੇ ਵਿੱਚ ਸਾਰੀਆਂ ਹੀ ਧਿਰਾਂ ਮਿਲ ਕੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੀ ਹੈ। ਖਬਰਾਂ ਤੇ ਇਹ ਵੀ ਆ ਰਿਹਾ ਕਿ ਇਸ ਗੈਰ ਕਾਨੂੰਨੀ ਮਾਈਨਿੰਗ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਲੋਕਾਂ ਨੇ ਵੀ ਹੁਣ ਹਿੱਸਾ ਪੱਤੀ ਪਾ ਲਿਆ, ਜਿਵੇਂ ਪਹਿਲਾਂ ਚੱਲਦੇ ਸੀ, ਜਿਹਦੀ ਸਰਕਾਰ ਉਹਨੂੰ ਜ਼ਿਆਦਾ ਪੈਸੇ ਮਿਲਦੇ ਆ ਤੇ ਦੂਜਿਆਂ ਨੂੰ ਘੱਟ ਮਿਲਦੇ ਨੇ, ਤੇ ਸ਼ਾਇਦ ਅਜਿਹੀ ਕਾਰਵਾਈ ਇਹੋ ਹੋ ਰਹੀ ਹੈ। ਤਾਂ ਵਿਰੋਧੀ ਹੁਣ ਗੈਰ ਕਾਨੂੰਨੀ ਮਾਈਨਿੰਗ ਦੇ ਮਸਲੇ ਦੇ ਵਿੱਚ ਵੀ ਚੁੱਪ ਆ। ਜਿਹੜੇ ਜ਼ਿਆਦਾ ਰੋਪੜ ਤੇ ਹੁਸ਼ਿਆਰਪੁਰ ਆ ਕੇ ਰੌਲਾ ਪਾਉਂਦੇ ਸੀ ਉਹ ਵੀ ਹੁਣ ਚੁੱਪ ਆ, ਲੇਕਿਨ ਈਡੀ ਦੀ ਕਾਰਵਾਈ ਤੋਂ ਬਾਅਦ ਸ਼ਾਇਦ ਕਈਆਂ ਦੀਆਂ ਮਸ਼ੀਨਾਂ ਜੀ ਉਹ ਵੀ ਜ਼ਬਤ ਹੋ ਜਾਣ। ਜੇ ਮਸ਼ੀਨਾਂ ਜ਼ਬਤ ਹੋ ਗਈਆਂ, ਕ੍ਰੈਸ਼ਰ, ਜੇਸੀਬੀ, ਪੋਕਲੇਨ ਮਸ਼ੀਨਾਂ, ਤੇ ਲਾਜ਼ਮੀ ਤੌਰ ਤੇ ਪਤਾ ਲੱਗ ਜੂਗਾ ਕਿ ਇਹ ਮਸ਼ੀਨਾਂ ਕਿਹੜੇ ਕਿਹੜੇ ਲੀਡਰ ਦੀਆਂ ਨੇ, ਕਿਹੜੇ ਕਿਹੜੇ ਲੀਡਰਾਂ ਦੇ ਸਮਰਥਕਾਂ ਦੀਆਂ। ਲੇਕਿਨ ਪੰਜਾਬ 'ਚ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਚਾਹੇ ਅਕਾਲੀਆਂ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਚਾਹੇ ਫਿਰ ਹੁਣ aam aadmi party ਦੀ। ਦੇਖਦੇ ਹਾਂ ਈਡੀ ਦੀ ਇਸ ਚੱਲੀ ਵੱਡੀ ਕਾਰਵਾਈ ਦੇ ਦੌਰਾਨ ਕਿਹਨਾਂ ਦੇ ਚਿਹਰਿਆਂ ਤੋਂ ਨਕਾਬ ਉਤਰਦਾ ਹੈ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।